ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਸੰਗਤ ਦੇ ਰੂਪ ਵਿੱਚ ਇਕੱਤਰ ਹੋ ਬੈਠੇ ਗੁਰੂ ਪਿਆਰਿਓ, ਸਾਰੇ ਮਿਲ ਕੇ ਗੁਰ ਫਤਿਹ ਸਾਂਝੀ ਕਰਦਿਆਂ ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਬਚਨ ਹਨ। ਸਿੱਖਾਂ ਨੂੰ ਸੰਬੋਧਿਤ ਹੋ ਕੇ ਸਤਿਗੁਰੂ ਫਰਮਾਉਂਦੇ ਹਨ ਕਿ ਐ ਗੁਰੂ ਕੇ ਸਿੱਖੋ, ਜੋ ਹੁਕਮ ਸਤਿਗੁਰੂ ਕਰਦੇ ਨੇ ਉਹਨੂੰ ਸੱਤ ਕਰਕੇ ਮੰਨਣਾ ਕਰੋ, ਉਹਦੇ ਤੇ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂ ਹੈ। ਆਪਾਂ ਬੜੇ ਹੀ ਸੁਚੱਜੇ ਤਰੀਕੇ ਨਾਲ ਸਰਵਣ ਕਰ ਰਹੇ ਸਾਂ ਸਤਿਕਾਰਯੋਗ ਬਾਬਾ ਤਜਿੰਦਰ ਸਿੰਘ ਜਿੰਦੂ ਜੀ ਹੋਰਾਂ ਕੋਲੋਂ ਕਿ ਗੁਰੂ ਨੂੰ ਛੱਡ ਕੇ, ਗੁਰੂ ਦੇ ਦੱਸੇ ਹੋਏ ਮਾਰਗ ਨੂੰ ਛੱਡ ਕੇ ਹੋਰ ਰਾਹ ਪੈਣਾ, ਜਿਹਨੂੰ ਕੁਰਾਹ ਆਖਿਆ ਜਾਂਦਾ, ਗਲਤ ਰਾਹ ਆਖਿਆ ਜਾਂਦਾ। ਗੁਰੂ ਦੇ ਦਰਸਾਏ ਮਾਰਗ ਨੂੰ ਛੱਡ ਕੇ ਕੁਰਾਹ ਪੈਣਾ ਤੇ ਫੇਰ ਧੱਕੇ ਪੈਂਦੇ ਨੇ, ਦੁੱਖ ਮਿਲਦੇ ਨੇ। ਹਰ ਬੰਦਾ ਸੁੱਖ ਭਾਲਦਾ। ਆ ਜਿਹੜਾ ਸਮਾਗਮ ਹੈ ਇਹ ਵੀ ਸੁੱਖਾਂ ਦਾ ਕਾਰਨ ਹੈ। ਜੇਕਰ ਆਪਾਂ ਤਨ ਦੀ ਹਾਜ਼ਰੀ ਭਰਨ ਦੇ ਨਾਲ ਮਨ ਦੀ ਹਾਜ਼ਰੀ ਵੀ ਭਰਨਾ ਕਰੀਏ, ਮਨ ਚਿੱਤ ਇਕਾਗਰ ਕਰਕੇ ਸਰਵਣ ਕਰਨਾ ਕਰੀਏ, ਤਾਂ ਸੁੱਖਾਂ ਦਾ ਕਾਰਨ ਇਹ ਬਣਦੇ ਨੇ ਇਹੋ ਜਿਹੇ ਧਾਰਮਿਕ ਸਮਾਗਮ। ਅਸੀਂ ਰਾਹ ਵਿੱਚ ਆਉਂਦਿਆਂ ਵੀ ਵਿਚਾਰ ਕਰਦੇ ਸੀ ਇਕੱਠੇ ਹੀ ਬਾਬਾ ਤਜਿੰਦਰ ਸਿੰਘ ਜੀ, ਬਾਬਾ ਹਰੀ ਸਿੰਘ ਜੀ ਹਰੀ ਕੇ Nanaksar ਵਾਲੇ, ਕਿ ਸਤਿਕਾਰਯੋਗ ਸੰਤ ਬਾਬਾ ਸੁੱਚਾ ਸਿੰਘ ਜੀ ਕਿੰਨੇ ਵਧੀਆ ਉਪਰਾਲੇ ਕਰਦੇ ਨੇ। ਜਿੱਥੇ ਗੁਰਦੁਆਰਾ ਨਾਨਕਸਰ ਛਾਂਗਾ ਖੁਰਦ ਉੱਥੇ ਤਾਂ ਮੇਨ ਹੈ ਹੀ, ਤੇ ਇੱਧਰ ਹਰਿਆਣੇ ਵਿੱਚ ਨਾਨਕਸਰ ਝਰੋਲੀ ਆ ਕੇ ਹਰ ਮਹੀਨੇ ਵੀ ਸਮਾਗਮ ਕਰਨਾ, ਫਿਰ ਇਹ ਸਾਲਾਨਾ ਸਮਾਗਮ ਕਰਨੇ ਜਿਵੇਂ ਹੁਣ ਚੱਲ ਰਿਹਾ। ਤੇ ਮਹਾਂਪੁਰਖ ਬੜੇ ਹੀ ਸਰਲ ਤਰੀਕੇ ਨਾਲ ਵਿਖਾਵਿਆਂ ਨੂੰ ਛੱਡ ਕੇ ਤਨ ਮਨ ਧਨ ਕਰਕੇ ਸਾਰੇ ਤਰ੍ਹਾਂ ਇਹ ਉੱਦਮ ਕਰਦੇ ਨੇ, ਉੱਦਮ ਕਰਵਾਉਂਦੇ ਹਨ ਕਿ ਸਮਾਗਮ ਰੱਖੀਏ, ਜਿਹੜਾ ਸਾਡਾ ਫਰਜ਼ ਹੈ ਉਹ ਫਰਜ਼ ਨਿਭਾਈਏ ਕਿ ਗੁਰਮਤਿ ਦਾ ਪ੍ਰਚਾਰ ਕਰਨਾ। ਗੁਰਮਤਿ ਦਾ ਪ੍ਰਚਾਰ ਇਹੋ ਹੀ ਹੈ ਕਿ ਸਾਡੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ, ਤੇ ਜਿਹੜੇ ਮਹਾਂਪੁਰਸ਼ ਜੁੜੇ, ਇੰਨਾ ਜੁੜੇ ਕਿ ਸਤਿਗੁਰਾਂ ਦੇ ਵਿੱਚ ਅਭੇਦ ਹੋ ਗਏ, ਉਹਨਾਂ ਦੀ ਸੰਗਤ ਕਰਨੀ, ਉਹਨਾਂ ਨੇ ਕਿਹੜੀਆਂ ਮਿਹਰਾਂ ਵਰਤਾਈਆਂ, ਕਿਵੇਂ ਗੁਰਮਤਿ ਦਾ ਪ੍ਰਚਾਰ ਕੀਤਾ, ਉਹਨਾਂ ਦੀ ਵਡਿਆਈ, ਜੋ ਉਹਨਾਂ ਦੇ ਗੁਣ, ਉਹਨਾਂ ਦੀਆਂ ਵੰਡੀਆਂ ਹੋਈਆਂ ਦਾਤਾਂ ਅੱਜ ਵੀ ਪ੍ਰਤੱਖ ਵਰਤਦੀਆਂ ਨੇ, ਉਹਨਾਂ ਸੰਬੰਧੀ ਵੀ ਸਮਾਗਮ ਰੱਖਣੇ। ਜਿਵੇਂ ਗੁਰਪੁਰਬ ਵੀ ਰੱਖਿਆ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਸੰਬੰਧ ਵਿੱਚ, ਤੇ ਨਾਲ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਮਾਗਮ। ਬਾਬਾ ਈਸ਼ਰ ਸਿੰਘ ਜੀ ਪਹਿਲੇ ਜਿਨ੍ਹਾਂ ਨੇ ਧੰਨ ਬਾਬਾ ਨੰਦ ਸਿੰਘ ਜੀ ਦੀ ਅਥਾਹ ਸੇਵਾ ਕੀਤੀ, ਉਪਰੰਤ ਫਿਰ ਭਗਤੀ, ਤਿਆਗ, ਵੈਰਾਗ ਵੱਡੀ ਘਾਲਣਾ ਕੀਤੀ। ਤੇ ਜੋ ਸੰਪਰਦਾਇ ਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਨੂੰ ਮੰਨਣਾ, ਗੁਰੂ ਗ੍ਰੰਥ ਅਤੇ ਗੁਰੂ ਪੰਥ ਨਾਲ ਜੁੜਨਾ ਤੇ ਜੋੜਨਾ, ਥਾਂ ਥਾਂ ਤੇ ਜਾ ਕੇ ਇਹ ਕਿਰਪਾ ਕੀਤੀ ਧੰਨ ਬਾਬਾ ਈਸ਼ਰ ਸਿੰਘ ਜੀ ਨੇ। ਤੇ ਉਹਨਾਂ ਦੀ ਆਤਮਿਕ ਸ਼ਕਤੀ, ਉਹਨਾਂ ਦੀ ਰੂਹਾਨੀਅਤ ਤਾਕਤ ਸਾਹਮਣੇ ਕੋਈ ਨਾ ਨਹੀਂ ਸੀ ਕਰ ਸਕਦਾ। ਕਹਿ ਦੇਣ ਅੰਮ੍ਰਿਤ ਛਕ ਲਾ, ਕਿਸੇ ਵੱਲ ਤੱਕ ਕੇ ਕਹਿ ਦੇਣ ਤੇ ਨਾ ਕਰਨੀ ਮੁਸ਼ਕਲ ਸੀ, ਬਦੋ ਬਦੀ ਸਿਰ ਝੁਕ ਜਾਂਦਾ ਸੀ। ਜੀ ਸਤ ਬਚਨ। ਜਿਨ੍ਹਾਂ ਨੇ ਦਰਸ਼ਨ ਕੀਤੇ ਜਾਂ ਜਿਨ੍ਹਾਂ ਦੇ ਪੁਰਖਿਆਂ ਨੇ ਦਰਸ਼ਨ ਕੀਤੇ, ਸੰਗਤ ਕੀਤੀ, ਉਹ ਅੱਜ ਵੀ ਸਰਵਣ ਕਰਾਉਂਦੇ ਨੇ। ਤੇ ਜੋ ਬਚਨ ਉਹਨਾਂ ਨੇ ਆਪਣੀ ਰਸਨਾ ਤੋਂ ਕਹਿ ਦਿੱਤਾ, ਉਹ ਖਾਲੀ ਨਹੀਂ ਕਦੇ ਵੀ ਗਿਆ, ਉਹ ਪੂਰਾ ਹੀ ਹੋਇਆ ਹੈ। ਦਾਸ ਨੇ ਪਿਛਲੇ ਦਿਨੀ ਵੀ ਇੱਕ ਜ਼ਿਕਰ ਕੀਤਾ ਸੀ ਕਿ ਸਰਦਾਰ ਮਲਕੀਤ ਸਿੰਘ ਜੀ ਆ ਕੁਝ ਸਮਾਂ ਪਹਿਲਾਂ ਹੀ ਅਕਾਲ ਚਲਾਣਾ ਕੀਤੇ ਨੇ, ਜਿਹੜੇ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਸਮੇਂ ਜਿਨ੍ਹਾਂ ਨੇ ਆ ਗੁਰੂ ਨਾਨਕ ਸਾਹਿਬ ਜੀ ਦੇ ਸਰੂਪ ਤਿਆਰ ਕਰਨੇ, ਬੜਾ ਹੁਨਰ ਸੀ, ਹੋਰ ਸੇਵਾਵਾਂ ਵੀ ਕਰਨੀਆਂ, ਅਸਥਾਨਾਂ 'ਤੇ ਚੱਲਦੀਆਂ ਸੇਵਾਵਾਂ ਵਿੱਚ ਵੀ ਅੱਗੇ ਹੋ ਕੇ ਹਿੱਸਾ ਪਾਉਣਾ, ਅਗਵਾਈ ਕਰਨੀ, ਸੇਵਾਵਾਂ ਕਰਨੀਆਂ ਕਰਾਉਣੀਆਂ। ਤੇ ਉਹ ਮਲਕੀਤ ਸਿੰਘ ਜੀ, ਉਹਨਾਂ ਦਾ ਬਚਪਨ ਸੀ ਤੇ ਉਹਨਾਂ ਦੇ ਸਿਰ ਵਿੱਚ ਕੇਸਾਂ ਵਿੱਚ ਉਠਾ ਹੋ ਜਾਣਾ, ਫੋੜੇ ਫਿੰਸੀਆਂ ਹੋ ਜਾਣੀਆਂ। ਕਈ ਥਾਵਾਂ ਤੋਂ ਦਵਾਈ ਲਈ, ਇਲਾਜ ਕਰਾਇਆ, ਪਰ ਕੋਈ ਲਾਭ ਨਾ ਹੋਇਆ। ਇੱਕ ਵਾਰੀ ਧੰਨ ਬਾਬਾ ਈਸ਼ਰ ਸਿੰਘ ਜੀ ਬੜੂੰਦੀ ਨਗਰ ਗਏ, ਜੋ ਕਿ ਬਾਹਰੀ ਤੌਰ ਤੇ ਜੇ ਆਪਾਂ ਗੱਲ ਕਰੀਏ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਨਾਨਕਾ ਨਗਰ ਵੀ ਹੈ। ਤਾਂ ਉਸੇ ਨਗਰ ਦੇ ਹੀ ਇਹ ਸਨ ਸਰਦਾਰ ਮਲਕੀਤ ਸਿੰਘ ਜੀ, ਅਜੇ ਬੱਚੇ ਸਨ। ਬਾਬਾ ਈਸ਼ਰ ਸਿੰਘ ਜੀ ਗੱਡੀ ਵਿੱਚੋਂ ਉਤਰਨ ਹੀ ਲੱਗੇ ਸਨ, ਇੱਕ ਚਰਨ ਗੱਡੀ ਤੋਂ ਹੇਠਾਂ ਕੀਤਾ ਸੀ, ਦੂਸਰਾ ਗੱਡੀ 'ਚ ਹੀ ਸੀ। ਤੇ ਉਹ ਮਲਕੀਤ ਸਿੰਘ ਜੀ ਜਿਹੜਾ ਬੱਚਾ ਜਿਨ੍ਹਾਂ ਦੇ ਸਿਰ ਵਿੱਚ ਕੇਸਾਂ ਵਿੱਚ ਉਠਾ ਹੋ ਜਾਂਦਾ ਸੀ, ਫੋੜੇ ਫਿੰਸੀਆਂ ਹੋ ਜਾਂਦੀਆਂ ਸਨ, ਉਹਨਾਂ ਦੇ ਇੱਕ ਰਿਸ਼ਤੇਦਾਰ ਮਿਸਤਰੀ ਸਿੰਘ ਨੇ ਬੇਨਤੀ ਕੀਤੀ, ਜਿਹੜੇ ਕਿ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਕਾਫੀ ਨੇੜੇ ਸਨ, ਨਿਸ਼ਕਾਮ ਸੇਵਾ, ਬਹੁਤ ਸੇਵਾ ਕਰਦੇ ਸਨ। ਬੇਨਤੀ ਕੀਤੀ ਬੱਚਾ ਅੱਗੇ ਕਰਕੇ, ਬਾਬਾ ਜੀ ਆ ਬੱਚੇ ਦੇ ਸਿਰ ਵਿੱਚ ਉਠਾ ਹੋ ਜਾਂਦਾ, ਫਿੰਸੀਆਂ ਹੋ ਜਾਂਦੀਆਂ ਨੇ, ਇਨਫੈਕਸ਼ਨ ਹੋ ਜਾਂਦੀ ਹੈ, ਕਿਰਪਾ ਕਰੋ। ਧੰਨ ਬਾਬਾ ਈਸ਼ਰ ਸਿੰਘ ਜੀ ਨੇ ਉਹ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਸੁਭਾਵਿਕ ਹੀ ਇੰਨਾ ਹੀ ਬਚਨ ਕੀਤਾ ਕਿ ਗੁਰੂ ਭਲੀ ਕਰੇਗਾ, ਕੁਛ ਨਹੀਂ ਹੋਇਆ, ਠੀਕ ਹੈ। ਉਦੋਂ ਤੋਂ ਲੈ ਕੇ ਜ਼ਿੰਦਗੀ ਭਰ ਉਹ ਮਲਕੀਤ ਸਿੰਘ ਜੀ ਦੇ ਸਿਰ ਵਿੱਚ ਕਦੇ ਵੀ ਉਵੇਂ ਫੋੜੇ ਫਿੰਸੀਆਂ ਨਹੀਂ ਹੋਈਆਂ, ਉਠਾ ਨਹੀਂ ਹੋਇਆ, ਇਨਫੈਕਸ਼ਨ ਨਹੀਂ ਹੋਈ। ਜਿਨ੍ਹਾਂ ਨੇ ਗੁਰੂ ਦੇ ਬਚਨ ਨੂੰ ਅਪਣਾਇਆ, ਕਮਾਇਆ, ਉਹਨਾਂ ਦੀ ਰਸਨਾ ਤੇ ਉਹਨਾਂ ਦੇ ਹਿਰਦੇ ਵਿੱਚ ਸਤਿਗੁਰੂ ਆਪ ਵਸਦੇ ਆ। ਗੁਰ ਕਾ ਬਚਨ ਬਸੈ ਜੀ ਨਾਲੇ, ਉਹਨਾਂ ਦੀ ਤਾਂ ਜਿੰਦ ਜਾਨ ਹੀ ਗੁਰੂ ਦਾ ਬਚਨ ਹੈ। ਥਾਂ ਥਾਂ ਤੇ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਜਾ ਕੇ ਡੰਕੇ ਦੀ ਚੋਟ ਨਾਲ ਗੁਰਮਤਿ ਦਾ ਪ੍ਰਚਾਰ ਕੀਤਾ ਕਿ ਗੁਰੂਆਂ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਸੰਗਤ ਮਹਾਂਪੁਰਸ਼ਾਂ ਦੀ, ਜਿਵੇਂ ਆਪਾਂ ਸਰਵਣ ਕੀਤਾ, ਆਮ ਹੀ ਇਹ ਧਾਰਨਾ ਲਗਵਾਉਣੀ, ਖੰਡੇ ਦਾ ਅੰਮ੍ਰਿਤ ਪੀ ਲੈ ਜੇ ਮਿਲਣਾ ਕਲਗੀਆਂ ਵਾਲੇ ਨੂੰ, ਕਿ ਜੇ ਤੂੰ ਕਲਗੀਧਰ ਪਾਤਸ਼ਾਹ ਦੀ ਪ੍ਰਸੰਨਤਾ ਚਾਹੁੰਦਾ, ਉਹਨਾਂ ਦੇ ਸਾਜੇ ਹੋਏ ਪਰਿਵਾਰ ਵਿੱਚ ਖਾਲਸਾ ਪੰਥ ਵਿੱਚ ਦਾਖਲਾ ਲੈਣਾ, ਤੂੰ ਵੀ ਖਾਲਸਾ ਬਣਨਾ, ਗੁਰੂ ਕਾ ਸਿੱਖ ਬਣਨਾ, ਤਾਂ ਫਿਰ ਅੰਮ੍ਰਿਤ ਛਕਣਾ ਵੀ ਜ਼ਰੂਰੀ ਹੈ, ਹੁਕਮ ਮੰਨਣਾ ਜ਼ਰੂਰੀ ਹੈ। ਜਿੱਥੇ ਵੀ ਗਏ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਇਉਂ ਕਿਰਪਾ ਕੀਤੀ, ਇਉਂ ਮਿਹਰਾਂ ਕੀਤੀਆਂ। ਜਿਹੜੇ ਮੰਨਣ ਵਾਲੇ ਹੈ ਉਹਨਾਂ ਨੂੰ ਗੁਰੂ ਦਾ ਬਚਨ, ਗੁਰੂ ਦੀ ਦਰਗਾਹ ਤੋਂ ਉਹਨਾਂ ਦੇ ਦਰੋਂ ਘਰੋਂ ਵਰੋਸਾਏ ਮਹਾਂਪੁਰਖਾਂ ਦੇ ਬਚਨ ਪਿਆਰੇ ਲੱਗਦੇ ਆ। ਜਿਹੜੇ ਬਿਲਕੁਲ ਨਾਸਤਕ ਹਨ, ਮਨਮੁਖ ਹਨ, ਉਹਨਾਂ ਨੂੰ ਨਹੀਂ ਚੰਗੇ ਲੱਗਦੇ। ਗੁਰਬਾਣੀ ਦਾ ਫਰਮਾਨ ਹੈ, ਸਤਿਗੁਰੂ ਨਾਸਤਕ ਦੀ, ਮਨਮੁਖ ਦੀ ਗੱਲ ਕਰਦੇ ਨੇ, ਕਹਿੰਦੇ ਨੇ ਉਹਦੇ ਵਾਸਤੇ ਤਾਂ ਇਹ ਹੈ, ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਨੋ ਡੀਠੀ, ਕੂੜ ਕਪਟ ਅਹੰਕਾਰ ਰੀਝਾਨਾ, ਨਾਮ ਸੁਨਤ ਜਨ ਬਿਛੂ ਡਸਾਨਾ। ਕਹਿੰਦੇ ਨੇ ਉਹਨੂੰ ਅੰਮ੍ਰਿਤਮਈ ਬਾਣੀ ਚੰਗੀ ਨਹੀਂ ਲੱਗਦੀ ਨਾਸਤਕ ਨੂੰ, ਮਨਮੁਖ ਨੂੰ। ਉਹਨੂੰ ਗੁਰੂ ਦੇ ਹੁਕਮ ਅਨੁਸਾਰ ਅੰਮ੍ਰਿਤ ਛਕਣਾ ਵੀ ਚੰਗਾ ਨਹੀਂ ਲੱਗਦਾ। ਉਹਨੂੰ ਅਸ਼ਲੀਲ ਗੱਲਾਂ ਬਾਤਾਂ, ਉਹ ਵਿਚਾਰਾਂ ਚੰਗੀਆਂ ਲੱਗਦੀਆਂ ਨੇ, ਉਹਨੂੰ ਨਾਸਤਕ ਪੁਣਾ ਹੀ ਚੰਗਾ ਲੱਗਦਾ ਹੈ। ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਕਤ ਕੀ ਬਿਧ, ਸਾਕਤ ਰੱਬ ਨਾਲੋਂ ਟੁੱਟਿਆ, ਜਿਹਨੂੰ ਮਨਮੁਖ ਆਖੀਦਾ, ਜਿਹਨੂੰ ਨਾਸਤਕ ਕਹੀਦਾ ਹੈ। ਸਾਕਤ ਕੀ ਬਿਧ ਨੈਨੋ ਡੀਠੀ, ਸਤਿਗੁਰੂ ਕਿਰਪਾ ਕਰਦੇ ਨੇ, ਮਨਮੁਖਾਂ ਦੀ ਰਹਿਣੀ ਬਹਿਣੀ ਅੱਖੀਂ ਵੇਖੀ ਹੈ, ਉਹ ਐਵੇਂ ਦੀ ਹੈ। ਉਹਨਾਂ ਨੂੰ ਅੰਮ੍ਰਿਤ ਕੌੜਾ ਲੱਗਦਾ, ਵਿਉ ਚੰਗੀ ਲੱਗਦੀ ਹੈ, ਉਹਨਾਂ ਨੂੰ ਅੰਮ੍ਰਿਤਮਈ ਬਾਣੀ ਮਾੜੀ ਲੱਗਦੀ ਹੈ, ਤੇ ਜਿਹੜੇ ਅਸ਼ਲੀਲ ਮਨੁੱਖਤਾ ਨਾਲੋਂ ਗਿਰਾ ਦੇਣ ਵਾਲੇ ਗੀਤ ਚੰਗੇ ਲੱਗਦੇ ਨੇ। ਕਿਹੋ ਜਿਹੀ ਉਹਦੀ ਅਵਸਥਾ ਹੁੰਦੀ ਹੈ, ਕੂੜ ਕਪਟ ਅਹੰਕਾਰ ਰਿਝਾਨਾ, ਨਾਸ਼ਵੰਤ ਪਦਾਰਥਾਂ ਵਿੱਚ ਖਚਤ ਰਹਿਣਾ, ਧੋਖੇ ਕਰਨੇ, ਹਉਮੈ ਵਿੱਚ ਆ ਕੇ ਆਪਣੇ ਆਪ ਵਿੱਚ ਹੀ ਹੰਕਾਰ ਵਿੱਚ ਹੰਕਾਰ ਨਾਲ ਭਰੇ ਹੀ ਤੁਰੇ ਫਿਰਨਾ, ਇਹਦੇ ਵਿੱਚ ਹੀ ਮਸਤ ਰਹਿਣਾ। ਤੇ ਸਤਿਗੁਰੂ ਫਰਮਾਉਂਦੇ ਨੇ ਨਾਮ ਤਾਂ ਉੱਕਾ ਹੀ ਚੰਗਾ ਨਹੀਂ ਲੱਗਦਾ, ਨਾਮ ਤਾਂ ਸੁਣ ਕੇ ਵੀ ਇੰਜ ਲੱਗਦਾ ਹੈ ਕਿ ਜਿਵੇਂ ਬਿੱਛੂ ਨੇ ਡੰਗ ਮਾਰਿਆ ਹੋਵੇ। ਕੂੜ ਕਪਟ ਅਹੰਕਾਰ ਰੀਝਾਨਾ, ਨਾਮ ਸੁਨਤ ਜਨ ਬਿਛੂ ਡਿਸਾਨਾ। ਤੇ ਜਿਹੜੇ ਗੁਰਮੁਖ ਆ, ਜਿਨ੍ਹਾਂ ਦੇ ਕੋਈ ਚੰਗੇ ਭਾਗ ਆ, ਉਹ ਫਿਰ ਭਾਗ ਜਾਗਦੇ ਨੇ। ਉਹਨਾਂ ਵਾਸਤੇ ਤਾਂ ਥੋੜ੍ਹੀ ਜਿਹੀ ਚੰਗਿਆਰੀ ਚਾਹੀਦੀ ਹੈ। ਜਿਵੇਂ ਥੋੜ੍ਹੀ ਜਿਹੀ ਚੰਗਿਆਰੀ ਹੋਵੇ ਤੇ ਅੱਗ ਲਟ ਲਟ ਕਰਕੇ ਬਲ ਪੈਂਦੀ ਹੈ, ਭਾਂਬੜ ਮੱਚ ਜਾਂਦੇ ਨੇ। ਉਹ ਗੁਰਮਤਿ ਨੂੰ ਧਾਰਨ ਕਰਦੇ ਨੇ, ਸਤ ਕਰਕੇ ਮੰਨਦੇ ਨੇ ਕਿ ਇਹ ਸਤਿਗੁਰੂ ਦਾ ਹੁਕਮ ਹੈ, ਇਹ ਜੋ ਮਹਾਂਪੁਰਖ ਕਹਿ ਰਹੇ ਨੇ ਇਹ ਗੁਰੂ ਦਾ ਹੁਕਮ ਸੁਣਾ ਰਹੇ ਨੇ, ਸਾਡੇ ਭਲੇ ਵਾਸਤੇ ਆਖ ਰਹੇ ਨੇ, ਅਸੀਂ ਇਹਨੂੰ ਸਤ ਕਰਕੇ ਮੰਨਣਾ ਕਰੀਏ। ਸਾਧ ਸੰਗਤ, ਧੰਨ ਬਾਬਾ ਈਸ਼ਰ ਸਿੰਘ ਜੀ ਜਿੱਥੇ ਵੀ ਗਏ, ਪੰਜਾਬ, ਹਰਿਆਣਾ, ਦਿੱਲੀ, ਕਲਕੱਤਾ, ਮਹਾਰਾਸ਼ਟਰ, ਮੱਧ ਪ੍ਰਦੇਸ਼, ਜਿੱਥੇ ਵੀ ਗਏ, ਉਹਨਾਂ ਨੇ ਇਹੀ ਕਿਰਪਾ ਕੀਤੀ ਕਿ ਐ ਭਾਈ ਗੁਰੂ ਦਾ ਹੁਕਮ ਮੰਨਣਾ ਚਾਹੀਦਾ। ਸਤਿਗੁਰੂ ਫਰਮਾਉਂਦੇ ਨੇ, ਗੁਰ ਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਜੋ ਗੁਰੂ ਹੁਕਮ ਕਰਦਾ ਉਹਨੂੰ ਇਹ ਜਾਣ ਕੇ ਮੰਨਣਾ ਕਰੋ ਕਿ ਤੁਹਾਡੇ ਭਲੇ ਵਾਸਤੇ। ਗੁਰੂ ਨੇ ਆਪਾਂ ਤੋਂ ਕੁਝ ਨਹੀਂ ਲੈਣਾ, ਆਪਾਂ ਨੂੰ ਗੁਰੂ ਤੋਂ ਸਭ ਕੁਝ ਚਾਹੀਦਾ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰਮਤਿ ਦੇ ਧਾਰਨੀ ਹੋਣਾ ਹੀ ਜ਼ਰੂਰੀ ਹੈ। ਆ ਜਿਹੜੇ ਸਮਾਗਮ ਇਸੇ ਵਾਸਤੇ ਹੀ ਰੱਖੇ ਜਾਂਦੇ ਨੇ, ਮਹਾਂਪੁਰਖ ਉਪਰਾਲਾ ਕਰਦੇ ਨੇ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸੁੱਚਾ ਸਿੰਘ ਜੀ ਜਿਹੜੇ ਬੜਾ ਹੀ ਪਿਆਰ ਕਰਦੇ ਨੇ, ਸਾਦਗੀ ਵਿੱਚ ਰਹਿਣਾ, ਸਰਲ ਬਚਨ ਕਰਨੇ, ਆਏ ਹੋਏ ਪ੍ਰਾਣੀਆਂ ਦੇ ਮਨਾਂ ਤੇ ਅਸਰ ਪੈਂਦਾ ਹੈ, ਪ੍ਰਭਾਵ ਪੈਂਦਾ ਹੈ। ਮਹਾਂਪੁਰਸ਼ ਸੁਭਾਵਿਕ ਕਦੇ-ਕਦੇ ਬਚਨ ਕਰਦੇ ਨੇ ਕਿ ਜਦੋਂ ਸਾਨੂੰ ਉੱਥੇ ਕੁਝ ਸਮਾਂ ਰਹਿ ਕੇ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਸ਼ੀਸ਼ ਮਹਿਲ ਵਾਲੇ ਅਸਥਾਨ ਤੇ ਬਾਬਾ ਰਾਮ ਸਿੰਘ ਜੀ ਪਾਸ, ਲਗਨ ਲੱਗੀ ਤੇ ਲਗਨ ਵੱਧਦੀ ਗਈ। ਆ ਕਦੇ ਸੋਚਿਆ ਵੀ ਨਹੀਂ ਸੀ, ਨਾ ਹੀ ਇਹੋ ਜਿਹੀ ਇੱਛਾ ਰੱਖੀ ਸੀ ਕਿ ਐਦਾਂ ਅਸੀਂ ਜਥਾ ਰੱਖਾਂਗੇ, ਅਸਥਾਨ ਬਣ ਜਾਏਗਾ, ਫਿਰ ਦੂਸਰਾ ਸਥਾਨ ਬਣ ਜਾਵੇਗਾ। ਐਵੇਂ ਦੀ ਸੋਚ ਹੀ ਨਹੀਂ ਸੀ, ਇਹੋ ਜਿਹੀ ਭਾਵਨਾ ਹੀ ਨਹੀਂ ਸੀ। ਤੇ ਫਿਰ ਹੋ ਗਿਆ। ਹੋ ਕਿਵੇਂ ਜਾਂਦਾ? ਜਿੱਥੇ ਨਾਮ ਹੈ ਨਾ, ਜਿੱਥੇ ਗੁਰੂ ਦਾ ਆਸਰਾ ਹੈ, ਗੁਰੂ ਦਾ ਬਚਨ ਹੈ, ਨਾਮ ਹੈ, ਗੁਰੂ ਵਾਲੇ ਬਣ ਕੇ ਚੱਲੀਏ, ਸਾਰੇ ਕਾਰਜ ਆਪਣੇ ਆਪ ਹੀ ਹੁੰਦੇ ਜਾਂਦੇ ਨੇ। ਸਤਿਗੁਰੂ ਕਿਰਪਾ ਕਰਦੇ ਨੇ। ਇੱਥੇ ਵੀ ਚੜ੍ਹਦੀ ਕਲਾ, ਅੱਗੇ ਵੀ ਚੜ੍ਹਦੀ ਕਲਾ। ਲੋਕ ਪਰਲੋਕ ਵਿੱਚ ਪੈਜ ਰੱਖਦੇ ਨੇ, ਮਾਣ ਸਤਿਕਾਰ ਦਿੰਦੇ ਨੇ, ਮਾਣ ਸਤਿਕਾਰ ਦਿੰਦੇ ਨੇ। ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਜਿਹੜਾ ਮੰਨ ਲਵੇ ਉਹ ਪਤ ਨਾਲ ਸੰਸਾਰ ਵਿੱਚ ਉੱਘਾ ਹੋ ਜਾਂਦਾ ਹੈ, ਪ੍ਰਸਿੱਧ ਹੋ ਜਾਂਦਾ ਹੈ। ਮਹਾਂਪੁਰਸ਼ਾਂ ਦਾ ਕਿੰਨਾ ਸਤਿਕਾਰ ਹੈ, ਕਿੰਨਾ ਨਾਮ ਹੈ। ਇਹ ਨਾਮ ਬਾਣੀ ਦੇ ਸਦਕਾ ਫਿਰ ਨਿਰਮਾਣਤਾ 'ਚ ਰਹਿਣਾ, ਅਭਿਮਾਨ ਨੂੰ ਪਾਸੇ ਕਰਕੇ ਆਪਣੇ ਜਥੇ ਦੇ ਸਿੰਘਾਂ ਨੂੰ ਵੀ ਕਿੱਡਾ ਮਾਣ ਦੇਣਾ। ਕਿਸੇ ਕਿਸੇ ਨੂੰ ਤਾਂ ਬਿਲਕੁਲ ਊੜੇ ਐੜੇ ਤੋਂ ਲੈ ਕੇ ਪੜ੍ਹਾਇਆ ਤੇ ਗੁਰਮਤਿ ਦੇ ਧਾਰਨੀ ਤੇ ਗੁਰਮਤਿ ਦੇ ਪ੍ਰਚਾਰਕ ਬਣਾ ਦਿੱਤਾ, ਕਿੰਨਾ ਜੀਵਨ ਬਦਲ ਦਿੱਤਾ। ਇਹ ਮਹਾਂਪੁਰਸ਼ਾਂ ਦਾ ਕਰਮ ਹੈ, ਕੰਮ ਹੈ। ਸੋ ਦਾਸ ਇਸ ਸਮੇਂ ਤੇ ਵੀ ਮਹਾਂਪੁਰਸ਼ਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਜੋ ਕਿ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦਾ, ਸਤਿਗੁਰੂ ਜੀ ਦਾ ਪੁਰਬ, ਨਾਲ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦਾ ਜਨਮ ਦਿਹਾੜਾ ਬੜੇ ਉਤਸ਼ਾਹ ਤੇ ਉਮਾਹ ਨਾਲ ਮਨਾ ਰਹੇ ਨੇ। ਮਹਾਂਪੁਰਸ਼ਾਂ ਨੂੰ, ਆਪ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸਰਵਣ ਕੀਤੇ ਨੇ ਮਹਾਂਪੁਰਸ਼ਾਂ ਦੇ ਕਮਾਈ ਵਾਲੇ ਬਚਨ। ਅਤੀ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ ਨਾਨਕਸਰ ਕਲੇਰਾਂ ਤੋਂ, ਜਿਨ੍ਹਾਂ ਨੇ ਆਪਣੇ ਕਮਾਈ ਵਾਲੇ ਬਚਨ ਆਪ ਸੰਗਤ ਨਾਲ ਸਾਂਝੇ ਕੀਤੇ ਨੇ।